ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਬੁਟੀਕ ਵਰਕ ਦੇ ਸੂਟ ਨਿਊ ਡਿਜ਼ਾਈਨ ਦੇ ਵਿੱਚ ਰੈਡੀ ਹੋਏ ਆ ਜੀ। ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਜਲਦੀ ਤੋਂ ਜਲਦੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ ਸਾਡੀ ਅਗਲੀ ਆਉਣ ਵਾਲੀ ਵੀਡੀਓ ਦਾ। ਤੇ ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਤੇ ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ, ਤੁਸੀਂ ਬੁਢਲਾਡੇ ਐਂਟਰ ਹੁੰਦੇ ਹੋਏ ਆ ਬਾਜ਼ਾਰ ਦੇ ਵਿੱਚ ਐਂਟਰ ਨਹੀਂ ਕਰਨਾ ਜੀ, ਸਿੱਧਾ ਤੁਸੀਂ I T I ਤੇ ਪਹੁੰਚ ਕੇ ਜਿਹੜਾ ਓਵਰ ਬ੍ਰਿਜ ਬਣਿਆ ਹੋਇਆ ਉਹਨੂੰ ਕ੍ਰਾਸ ਕਰਨਾ, ਪੂਰੇ ਨੂੰ ਕ੍ਰਾਸ ਕਰਨਾ ਜੀ। ਜਦੋਂ ਤੁਸੀਂ ਪੂਰਾ ਓਵਰ ਬ੍ਰਿਜ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਵਾਪਸ ਨਾਲ ਪੁਲ ਦੇ ਆਣਾ ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਉਹ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਤੇ ਜੇਕਰ ਤੁਸੀਂ Boha Road ਤੋਂ ਆਏ ਆ ਰਹੇ ਹੋ ਤਾਂ ਤੁਸੀਂ ਬੁਢਲਾਡਾ ਐਂਟਰ ਹੁੰਦੇ ਹੋਏ ਤੇ ਜੋ ਓਵਰ ਬ੍ਰਿਜ ਬਣਿਆ ਉਹਦੇ ਉੱਪਰ ਤੁਸੀਂ ਨਹੀਂ ਚੜ੍ਹਨਾ ਜੀ, ਠੀਕ ਹੈ ਜੀ। ਉਹਦੀ ਸਿਰਫ ਰਾਈਟ ਸਾਈਡ ਹੀ ਪੁਲ ਦੇ ਨਾਲ ਆਉਣਾ ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਉਹ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਲਓ ਜੀ, ਅੱਜ ਦੇ ਬਹੁਤ ਹੀ ਪਿਆਰੇ ਜਿਹੇ ਸੂਟ, ਉਮੀਦ ਕਰਦੇ ਹਾਂ ਕਿ ਅੱਜ ਮੇਰੀਆਂ ਭੈਣਾਂ ਨੂੰ ਇਹ ਵਾਲੇ ਸੂਟ ਵੀ ਪਸੰਦ ਆਉਣਗੇ, ਨਿਊ ਡਿਜ਼ਾਈਨ ਦੇ ਵਿੱਚ ਜੋ ਰੈਡੀ ਹੋਏ ਆ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਫਸਟ ਸੂਟ ਚੈੱਕ ਕਰੋ ਜੀ, ਬੜਾ ਸੋਹਣਾ ਜਿਹਾ, ਪੂਰੀ ਸ਼ਰਟ ਦੇ ਫਰੰਟ ਉੱਪਰ ਛੋਟੇ ਛੋਟੇ ਫਲਾਵਰ ਆਉਣੇ ਆ। ਚੈੱਕ ਕਰੋ ਜੀ, ਫਲਾਵਰ ਬਹੁਤ ਹੀ ਨਜ਼ਦੀਕੀ ਦੇ ਨਾਲ ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਪੂਰੀ ਫਿਨਿਸ਼ਿੰਗ ਦੇ ਨਾਲ ਛੋਟੇ ਛੋਟੇ ਫਲਾਵਰ ਬਣੇ ਹੋਏ ਆ, ਪੂਰੀ ਫਿਨਿਸ਼ਿੰਗ ਹੈ ਇਹਨਾਂ ਫਲਾਵਰਾਂ ਦੇ ਉੱਪਰ ਤੇ ਬਿਲਕੁਲ ਨਜ਼ਦੀਕ ਫਲਾਵਰ ਬਣਿਆ, ਕੋਈ ਐਦਾਂ ਨਹੀਂ ਹੈਗਾ ਕੋਈ ਵਿਰਲਾ ਵਿਰਲਾ ਫਲਾਵਰ ਹੈ, ਬਿਲਕੁਲ ਨਾਲ ਨਾਲ ਫਲਾਵਰ ਬਣੇ ਹੋਏ ਆ ਜੀ। ਪੂਰਾ ਸ਼ਰਟ ਫਰੰਟ ਪੂਰਾ ਹੈਵੀ ਹੈ ਜੀ। ਤੇ ਇਹਦੀ ਬੈਕ ਨੈਕ ਦਿਖਾ ਦਿੰਦੀ ਹੈ, ਬਹੁਤ ਹੀ ਪਿਆਰੀ ਜਿਹੀ ਬੈਕ ਨੈਕ ਬਣੀ ਹੋਈ ਹੈ। ਦੇਖੋ, ਇਹ ਪਿੱਛੇ ਬੈਕ ਤੇ ਆਣਾ ਤੇ ਪੂਰੀਆਂ ਫੁੱਲ ਹੈਵੀ ਸਲੀਵਸ ਦਵਾਂਗੇ ਤੁਹਾਨੂੰ ਇਹਦੇ ਨਾਲ। ਲਓ ਜੀ, ਚੈੱਕ ਕਰੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਹੈ। ਸਟਾਫ ਤੁਹਾਨੂੰ ਪੂਰਾ ਪੰਜ ਮੀਟਰ ਸਾਢੇ ਪੰਜ ਮੀਟਰ ਮਿਲਣਾ ਜੀ ਇਹ। ਤੇ ਚੈੱਕ ਕਰੋ ਜੀ, ਇਹ ਪੂਰੀਆਂ ਫੁੱਲ ਹੈਵੀ ਸਲੀਵਸ ਹੈ। ਸਲੀਵਸ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ, ਇੰਗਲਿਸ਼ ਕਲਰ ਆਊਗਾ ਜੀ ਇਹ। ਇਹ ਬਾਟਮ ਦੇ ਉੱਪਰ ਆਉਣਾ, ਇਹ ਬਾਟਮ ਦੇ ਉੱਪਰ ਵੀ ਵਰਕ ਆਉਣਾ, ਪੂਰਾ ਫੁੱਲ ਹੈਵੀ ਸੂਟ ਹੈ। ਲੁੱਕ ਦੇਖੋ ਸੂਟ ਦੀ ਕਿੱਦਾਂ ਜੀ, ਚੈੱਕ ਕਰੋ ਜੀ। ਸੂਟ ਦੀ ਲੁੱਕ ਤੁਹਾਨੂੰ ਦਿਖਾ ਦਿੰਨੇ ਆ। ਜੋ ਮਾਡਲ ਦੇ ਪਾਇਆ ਹੋਇਆ ਸੂਟ ਹੈ ਜੀ, ਐਦਾਂ ਰੈਡੀ ਹੋਣਾ ਬਣ ਕੇ ਤੇ ਬਹੁਤ ਹੀ ਪਿਆਰਾ ਜਿਹਾ ਸੂਟ ਹੈ ਪਾਰਟੀ ਵੇਅਰ ਸਟੱਫ ਦੇ ਵਿੱਚ, ਟਿਸ਼ੂ ਕ੍ਰਸ਼ ਦੇ ਵਿੱਚ ਸੂਟ ਰਹਿਣਾ ਜੀ ਇਹ। ਬਿਲਕੁਲ ਸੌਫਟ ਮੁਲਾਇਮ ਸਟੱਫ ਹੈ। ਕਾਫੀ ਮੇਰੀਆਂ ਭੈਣਾਂ ਨੇ ਇਸ ਸਟੱਫ ਦੇ ਵਿੱਚ ਸੂਟ ਬਾਏ ਕੀਤੇ ਆ, ਬਿਲਕੁਲ ਸੌਫਟ ਮੁਲਾਇਮ ਰਹਿਣ ਵਾਲਾ ਤੇ ਰਹਿਣੀ ਹੈ ਜੀ ਇੱਕ ਹਜ਼ਾਰ ਪੰਜਾਹ, ਠੀਕ ਹੈ ਜੀ, ਕਿਉਂਕਿ ਪੂਰਾ ਫੁੱਲ ਹੈਵੀ ਸੂਟ ਰਹਿਣ ਵਾਲਾ ਤੇ ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਅਗਲਾ ਤੁਹਾਨੂੰ ਕਲਰ ਚੈੱਕ ਕਰਵਾ ਦੇਣੇ, ਇੰਗਲਿਸ਼ ਕਲਰ ਦੇ ਵਿੱਚ ਹੀ ਆਣਗੇ। ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਲਓ ਜੀ, ਚੈੱਕ ਕਰੋ ਜੀ ਇਹਦੇ ਅਗਲਾ ਕਲਰ, ਬਹੁਤ ਹੀ ਪਿਆਰਾ ਜਿਹਾ ਪਰਪਲ ਤੇ ਛੋਟੇ ਛੋਟੇ ਬਣੇ ਹੋਏ ਆ ਫਲਾਵਰ। ਇਹ ਤੁਸੀਂ ਪਰਪਲ ਦੁਪੱਟੇ ਨਾਲ ਲੈ ਸਕਦੇ ਹੋ ਜੀ ਇਹਨੂੰ। ਲਓ ਜੀ, ਟਾਈ ਐਂਡ ਡਾਈ ਦਾ ਦੁਪੱਟਾ ਕਰਾ ਲਓ। ਤੇ ਇਹ ਵਾਲਾ ਆਉਣਾ ਜੀ ਬੈਕ ਤੇ ਬਣਿਆ ਹੋਇਆ ਫਲਾਵਰ, ਬਹੁਤ ਹੀ ਪਿਆਰਾ ਜਿਹਾ ਬੈਕ ਦਾ ਫਲਾਵਰ ਹੈ। ਸਿਰਫ ਤਿੰਨ ਸੂਟ ਬਾਕੀ ਹੈ ਸਾਡੇ ਕੋਲੇ ਐਦਾਂ ਦੇ। ਲਓ ਜੀ, ਆਹ ਵਾਲਾ ਚੈੱਕ ਕਰੋ ਜੀ, ਪੂਰੀਆਂ ਫੁੱਲ ਹੈਵੀ ਰਹਿਣੀਆਂ ਇਹਦੀਆਂ ਸਲੀਵਸ ਤੇ ਇਹ ਆਉਣਾ ਜੀ ਬਾਟਮ ਦਾ ਵਰਕ, ਠੀਕ ਹੈ ਜੀ। ਇਹ ਬਾਟਮ ਦਾ ਵਰਕ ਆਊਗਾ, ਪੂਰਾ ਫੁੱਲ ਹੈਵੀ ਸਲੀਵਸ ਆ। ਪ੍ਰਾਈਸ ਰਹਿਣੀ ਇੱਕ ਹਜ਼ਾਰ ਪੰਜਾਹ ਦੇ ਵਿੱਚ ਲੈ ਸਕਦੇ ਹੋ, ਠੀਕ ਹੈ ਜੀ। ਇਹ ਦੂਸਰਾ ਕਲਰ ਦੂਸਰਾ ਕਲਰ ਸੀ, ਸਿਰਫ ਤਿੰਨ ਕਲਰ ਹੀ ਮਿਲਣਗੇ ਤੁਹਾਨੂੰ ਇਹਦੇ ਵਿੱਚ। ਲਓ, ਇੱਕ ਆਉਣਾ ਸੀ ਗੋਲਡਨ ਕਲਰ, ਇਹ ਗੋਲਡਨ ਕਲਰ ਦੇ ਵਿੱਚ ਆਊਗਾ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਦੇਖੋ ਜੀ, ਗੋਲਡਨ ਕਲਰ ਵਿੱਚ ਆਉਣਾ, ਮਹਿਰੂਨ ਕਲਰ ਦਾ ਵਰਕ ਹੈ। ਇਹਦੀ ਬੈਕ ਆਣੀ ਹੈ ਜੀ, ਮਹਿਰੂਨ ਕਲਰ ਦਾ ਤੁਸੀਂ ਇਹਦੇ ਨਾਲ ਲੈ ਸਕਦੇ ਹੋ ਦੁਪੱਟਾ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ। ਇਹ ਸਲੀਵਸ ਰਹਿਣਗੀਆਂ ਇਹਦੀਆਂ, ਇਹ ਪੂਰੀਆਂ ਫੁੱਲ ਹੈਵੀ ਸਲੀਵਸ ਹੈ ਜੀ। ਇਹ ਰਹਿਣਾ ਜੀ ਬਾਟਮ ਦਾ ਵਰਕ, ਇਹ ਬਾਟਮ ਤੇ ਵਰਕ ਆਣਾ, ਬਹੁਤ ਸੋਹਣਾ ਬਾਟਮ ਦਾ ਵਰਕ ਹੋਇਆ ਪੂਰੀ ਫਿਨਿਸ਼ਿੰਗ ਨਾਲ। ਪ੍ਰਾਈਸ ਦੇ ਰਿਹਾ ਤੁਹਾਨੂੰ ਇੱਕ ਹਜ਼ਾਰ ਪੰਜਾਹ ਦੇ ਵਿੱਚ, ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ ਸਾਡੇ ਕੋਲ, ਠੀਕ ਹੈ ਜੀ। ਹੁਣ ਤੁਹਾਨੂੰ ਦਿਖਾਵਾਂਗੇ ਜੋ ਸੂਟ ਸਾਡੇ ਅਗਲੇ ਸੂਟ ਜਿਹੜੇ ਦਿਖਾਵਾਂਗੇ, ਉਹਦੇ ਵਿੱਚ ਅਸੀਂ ਤੁਹਾਨੂੰ ਸੂਟ ਰੈਡੀ ਹੋਇਆ ਦਿਖਾਵਾਂਗੇ। ਦੇਖੋ ਜੀ, ਲਓ ਜੀ, ਅਸੀਂ ਇਹ ਪਹਿਲਾਂ ਇਹ ਵਾਲੇ ਡਿਜ਼ਾਈਨ ਦੇ ਸੂਟ ਲੈ ਕੇ ਆਏ ਸੀਗੇ ਤੇ ਇੱਕ ਮੇਰੀ ਭੈਣ ਦਾ ਸਾਡੇ ਕੋਲ ਇਹਦੀ ਸਟਿਚਿੰਗ ਹੋਈ ਹੈ ਜੀ ਸੂਟ ਦੀ। ਇਹ ਵਾਲੇ ਨਿਊ ਦੁਬਾਰਾ ਇਹੀ ਡਿਜ਼ਾਈਨ ਅਸੀਂ ਲੈ ਕੇ ਆਏ ਆ। ਇਹ ਮੈਚਿੰਗ ਸੂਟ ਸੀ, ਪਰ ਜਿਹੜੇ ਹੁਣ ਸੂਟ ਲੈ ਕੇ ਆਏ ਜੀ, ਇਹ ਆਲ ਓਵਰ ਸੂਟ ਰਹਿਣਗੇ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਘੇਰਾ ਤੇ ਇਹ ਨੈਕ ਦੀ ਡਿਜ਼ਾਈਨਿੰਗ ਦਿੱਤੀ ਗਈ ਹੈ ਇਹਨੂੰ, ਠੀਕ ਹੈ ਜੀ। ਇਹ ਨੈਕ ਦੀ ਡਿਜ਼ਾਈਨਿੰਗ ਹੈ। ਇਹ ਸਲੀਵਸ ਰਹਿਣਗੀਆਂ ਜੀ, ਚੈੱਕ ਕਰੋ ਜੀ, ਇਹ ਸਲੀਵਸ ਰਹਿਣਗੀਆਂ। ਬਹੁਤ ਹੀ ਪਿਆਰਾ ਸੂਟ ਬਣਦਾ ਹੈ, ਰੈਡੀ ਹੋਇਆ ਵਾ। ਤੇ ਇਹ ਵਾਲੀ ਰਹਿਣੀ ਹੈ ਜੀ ਇਹਦੇ ਨਾਲ ਬਾਟਮ। ਲਓ, ਇਹ ਅਸੀਂ ਪਹਿਲਾਂ ਮੈਚਿੰਗ ਸੂਟ ਲੈ ਕੇ ਆਏ ਸੀ, ਇਹਦੇ ਨਾਲ ਬਾਟਮ ਹੈ ਜੀ, ਚੈੱਕ, ਇਹ ਇਹਦੇ ਨਾਲ ਬਾਟਮ ਹੈ, ਬਾਟਮ ਦੇ ਉੱਪਰ ਵੀ ਇਦਾਂ ਵਰਕ ਆਉਣਾ। ਇਹ ਸਲੀਵਸ ਹੈ, ਸਲੀਵਸ ਨੂੰ ਥੋੜੀ ਜਿਹੀ ਡਿਜ਼ਾਈਨਿੰਗ ਦਿੱਤੀ ਗਈ ਹੈ, ਲੈਸ ਇਨਸਰਟ ਕਰਕੇ ਲੈਸ ਇਨਸਰਟ ਕੀਤੀ ਗਈ ਹੈ, ਬਹੁਤ ਸੋਹਣੀ ਕੱਟ ਵਰਕ ਹੋਈ ਹੈ। ਤੇ ਇਦਾਂ ਦੇ ਸੂਟ ਤੁਹਾਡੇ ਵਾਸਤੇ ਲੈ ਕੇ ਆਏ। ਇਹ ਮੈਚਿੰਗ ਸੂਟ ਸੀਗਾ ਜੀ, ਇਹਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਅਸੀਂ ਆਲ ਓਵਰ ਸੂਟ ਰੈਡੀ ਕੀਤੇ ਹੈ ਜੋ। ਲਓ ਜੀ, ਪਹਿਲਾ ਸੂਟ ਚੈੱਕ ਕਰੋ ਜੀ। ਇਹ ਆਉਣਾ ਜੀ ਲਾਈਟ ਜਿਹੇ ਲੈਮਨ, ਥੋੜਾ ਜਿਹਾ ਮਹਿੰਦੀ ਸ਼ੇਡ ਵੀ ਹੈ ਤੇ ਲੈਮਨ ਸ਼ੇਡ ਵੀ ਹੈ। ਸਟਾਫ ਜਿਹੜਾ ਰਹਿਣਾ ਜੀ ਜੋ ਵੈਲਵਟ ਕ੍ਰਸ਼ ਦੇ ਵਿੱਚ ਰਹਿਣਾ, ਵੈਲਵਟ ਟੱਚ ਦੇ ਵਿੱਚ ਜੋ ਸੂਟ ਆ ਰਿਹਾ ਨਾ, ਇਹ ਵੈਲਵਟ ਕ੍ਰਸ਼ ਹੈ, ਬਿਲਕੁਲ ਸੌਫਟ ਮੁਲਾਇਮ ਰਹਿਣਾ ਸਟਾਫ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਘੇਰਾ, ਕਟ ਵਰਕ ਹੋਈ ਹੈ ਘੇਰੇ ਉੱਪਰ, ਠੀਕ ਹੈ ਜੀ। ਘੇਰਾ ਚੈੱਕ ਕਰੋ ਜੀ, ਤੇਈ ਚੌਵੀ ਇੰਚ ਤੱਕ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਤੇ ਇਹਦੀਆਂ ਤੁਹਾਨੂੰ ਦਿਖਾਵਾਂਗੇ ਜੀ ਸਲੀਵਸ। ਲਓ, ਇਹ ਸਲੀਵਸ ਆਉਣਗੀਆਂ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਸਲੀਵਸ ਦੇ ਉੱਪਰ ਵੀ ਕਟ ਵਰਕ ਹੋਈ ਹੈ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸਲੀਵਸ ਦਾ ਵਰਕ ਹੋਇਆ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ। ਲਓ ਜੀ, ਇਹ ਆਉਣਾ ਜੀ ਘੇਰੇ ਦਾ ਵਰਕ। ਸਿੰਪਲ ਸੋਬਰ ਜਿਹੇ ਸੂਟ ਆ, ਇੰਗਲਿਸ਼ ਕਲਰ ਦੇ ਵਿੱਚ ਆਉਣਗੇ। ਇਹ ਬਾਹਾਂ ਦਾ ਵਰਕ ਹੈ ਜੀ। ਇਹ ਆਊਗਾ ਜੀ ਬਾਟਮ। ਬਾਟਮ ਉੱਪਰ ਕੱਟ ਵਰਕ ਨਹੀਂ ਹੋਈ, ਕਈ ਮੇਰੀਆਂ ਭੈਣਾਂ ਨਹੀਂ ਪਸੰਦ ਕਰਦੀਆਂ ਬਾਟਮ ਉੱਪਰ ਕੱਟ ਵਰਕ। ਤੇ ਇਹ ਵਾਲਾ ਰਹਿਣਾ ਜੀ ਬਾਟਮ, ਇਹ ਸਲੀਵਸ, ਘੇਰਾ। ਪ੍ਰਾਈਸ ਰਹਿਣੀ ਇੱਕ ਹਜ਼ਾਰ ਰੁਪਏ। ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਲੁੱਕ ਦੇਖੋ ਸੂਟ ਦੀ ਕਿੱਦਾਂ ਆਉਣੀ ਹੈ, ਬਹੁਤ ਸੋਹਣੀ।
ਹਾਂਜੀ, ਕਲਰ ਇਹ ਹੈਗਾ ਮਾਡਲ ਦੇ ਤੁਸੀਂ ਦੇਖ ਸਕਦੇ ਹੋ ਵੇਅਰ ਕੀਤਾ ਹੋਇਆ ਸੂਟ, ਐਦਾਂ ਲੁੱਕ ਆਉਣੀ ਹੈ ਸੂਟ ਦੀ।
ਤੇ ਜੋ ਕਲਰ ਆ ਰਿਹਾ ਵੀ ਵੀਡੀਓ ਵਿੱਚ ਉਹ ਜ਼ਿਆਦਾ ਗ੍ਰੀਨ ਆ ਰਿਹਾ, ਪਰ ਲੈਮਨ ਕਲਰ ਦੇ ਵਿੱਚ ਰਹੂਗਾ ਜੀ। ਲੈਮਨ ਕਲਰ ਦੇ ਵਿੱਚ ਹੈ ਜੀ ਸੂਟ ਇਹ, ਪਰ ਜ਼ਿਆਦਾ ਗ੍ਰੀਨ ਚ ਆ ਰਿਹਾ ਇਹ।
ਲੁੱਕ ਤੁਸੀਂ ਚੈੱਕ ਕਰ ਲਈ ਹੈ ਵੀ ਸੂਟ ਰੈਡੀ ਕਿੱਦਾਂ ਹੋਣਾ ਬਣ ਕੇ। ਅਗਲਾ ਕਲਰ ਮੈਂ ਤੁਹਾਨੂੰ ਇਹ 'ਚ ਚੈੱਕ ਕਰਵਾ ਦਾਂ ਜੀ। ਲਓ, ਇਹ ਆਉਣਾ ਜੀ ਪਿਸਤਾ ਕਲਰ ਦੇ ਵਿੱਚ। ਇਹ ਇਦਾਂ ਦੇ ਸੂਟ ਕੋਈ ਵੀ ਮੇਰੀ ਭੈਣ ਇਹਨੂੰ ਲੈ ਸਕਦੀ ਹੈ। ਦੇਖੋ ਜੀ, ਠੀਕ ਹੈ ਜੀ, ਸਭ ਦੇ ਲਈ ਬਹੁਤ ਪਿਆਰੇ ਸੂਟ ਬਣਦੇ ਆ ਇਹ। ਲਓ, ਸਟੱਫ ਚੈੱਕ ਕਰ ਸਕਦੇ ਹੋ ਤੁਸੀਂ, ਕ੍ਰਸ਼ ਦੇ ਵਿੱਚ ਰਹਿਣਾ, ਵੈਲਵਟ ਕ੍ਰਸ਼ ਦੇ ਵਿੱਚ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਘੇਰਾ, ਕੱਟ ਵਰਕ ਹੋਈ ਹੈ ਘੇਰੇ ਉੱਪਰ ਵੀ। ਲਓ ਜੀ, ਬਹੁਤ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ ਦਾ ਵਰਕ। ਇਹ ਸਲੀਵਸ ਦਾ ਵਰਕ ਹੋਊਗਾ ਜੀ, ਕੱਟ ਵਰਕ ਹੋਈ ਹੈ ਸਲੀਵਸ ਉੱਪਰ ਵੀ ਕੱਟ ਵਰਕ ਹੋਈ ਹੈ ਜੀ, ਚੈੱਕ ਕਰੋ। ਤੇ ਇਹ ਵਾਲਾ ਆਊਗਾ ਜੀ ਬਾਟਮ ਦਾ ਵਰਕ, ਇਹ ਪਿਸਤਾ ਕਲਰ ਦੇ ਵਿੱਚ ਆਊਗਾ ਤੇ ਪ੍ਰਾਈਸ ਰਹਿਣੀ ਹੈ ਸਿਰਫ ਇਹਦੀ ਇੱਕ ਹਜ਼ਾਰ ਰੁਪਏ ਦੇ ਵਿੱਚ। ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਬਹੁਤ ਹੀ ਪਿਆਰੇ ਜਿਹੇ ਸੂਟ ਅੱਜ ਦੇ। ਲਓ ਜੀ, ਅਗਲਾ ਰਹੂਗਾ ਜੀ ਮਹਿੰਦੀ ਕਲਰ ਦੇ ਵਿੱਚ। ਘੇਰੇ ਦਾ ਵਰਕ ਚੈੱਕ ਕਰੋ ਜੀ। ਲਓ, ਇਹ ਆਉਣਾ ਜੀ ਘੇਰੇ ਦਾ ਵਰਕ, ਘੇਰੇ ਦਾ ਵਰਕ ਚੈੱਕ ਕਰੋ ਜੀ। ਅੱਗੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਇਹਦਾ ਸਲੀਵਸ ਦਾ ਵਰਕ। ਲਓ ਜੀ, ਇਹ ਆਉਣਾ ਜੀ ਇਹਦੇ ਸਲੀਵਸ ਦਾ ਵਰਕ ਜੀ, ਮਹਿੰਦੀ ਕਲਰ ਦੇ ਵਿੱਚ ਆਊਗਾ। ਇਹ ਆਉਣਾ ਸਲੀਵਸ ਦਾ ਵਰਕ ਜੀ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਤੇ ਬਾਟਮ ਦਾ ਵਰਕ ਵੀ ਮਿਲੂਗਾ ਤੇ ਪ੍ਰਾਈਸ ਰਹਿਣਾ ਸਿਰਫ ਇੱਕ ਹਜ਼ਾਰ ਰੁਪਏ। ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਮਹਿੰਦੀ ਕਲਰ ਦੇ ਵਿੱਚ ਸੀਗਾ। ਤੇ ਲਓ ਜੀ, ਅਗਲਾ ਨੈਕਸਟ ਕਲਰ ਆਉਣਾ ਅਨੀਅਨ, ਇਹ ਆਊਗਾ ਨਾ ਜੀ ਪਿਆਜੀ ਜਿਹੇ ਕਲਰ ਵਿੱਚ, ਅਨੀਅਨ ਸ਼ੇਡ ਦੇ ਵਿੱਚ ਆਉਣਾ, ਪਿਆਜੀ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ। ਚੈੱਕ ਕਰੋ ਜੀ ਇਹਦਾ ਘੇਰਾ, ਬਹੁਤ ਹੀ ਸੋਹਣਾ ਜਿਹਾ ਬਣਿਆ ਹੋਇਆ ਘੇਰਾ ਇਹਦਾ, ਬਹੁਤ ਹੀ ਪਿਆਰਾ ਜਿਹਾ। ਲਓ, ਇਹ ਆਉਣਾ ਜੀ ਇਹਦਾ ਸਲੀਵਸ ਦਾ ਵਰਕ, ਇਹ ਆਊਗਾ ਜੀ ਬਾਟਮ ਦਾ ਵਰਕ। ਲਓ ਜੀ, ਇਹ ਬਾਟਮ ਦਾ ਵਰਕ ਹੈ, ਸਲੀਵਸ ਵਰਕ ਹੈ, ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ ਵਰਕ ਦੀ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਸਿਰਫ ਇੱਕ ਹਜ਼ਾਰ ਰੁਪਏ। ਅਗਲਾ ਕਲਰ ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਆਉਣਾ ਇਹਦੇ ਵਿੱਚ। ਚੈੱਕ ਕਰੋ ਜੀ, ਇਹ ਸਲੀਵਸ ਦਾ ਵਰਕ ਦਿਖਾ ਦਿੰਦੇ ਤੁਹਾਨੂੰ ਪਹਿਲਾਂ। ਇਹ ਬਾਟਮ ਦਾ ਵਰਕ ਹੈ, ਘੇਰੇ ਦਾ ਵਰਕ ਚੈੱਕ ਕਰੋ। ਇਹ ਆਉਣਾ ਜੀ ਘੇਰੇ ਦਾ ਵਰਕ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਇੱਕ ਹਜ਼ਾਰ। ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਪਾਰਟੀ ਵੇਅਰ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਬਹੁਤ ਸੋਹਣਾ ਸੂਟ ਰਹਿਣ ਵਾਲਾ, ਸਟੱਫ ਬਹੁਤ ਫਾਈਨ ਹੈ, ਬਾਏ ਕਰਕੇ ਦੇਖੋ ਜੀ ਇੱਕ ਵਾਰ ਸਾਡੇ ਕੋਲੋਂ। ਅਗਲਾ ਕਲਰ ਮੈਂ ਤੁਹਾਨੂੰ ਚੈੱਕ ਕਰਵਾ ਦਾਂ ਜੀ ਇਹਦੇ ਵਿੱਚ। ਲਓ, ਇੱਕ ਲਾਈਟ ਜਿਹਾ ਲਵੈਂਡਰ ਦੀ ਸ਼ੇਡ ਦੇ ਵਿੱਚ ਨਾ, ਇਹ ਵੀ ਇੰਗਲਿਸ਼ ਕਲਰ ਹੀ ਹੈ, ਬਹੁਤ ਹੀ ਪਿਆਰਾ ਜਿਹਾ ਇੰਗਲਿਸ਼ ਕਲਰ ਹੈ। ਲਓ ਚੈੱਕ ਕਰੋ ਜੀ, ਇਹ ਵਾਲਾ ਕਲਰ ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਇਹ।
ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ, ਇਹ ਸਲੀਵਸ ਦਾ ਵਰਕ ਆਉਣਾ ਜੀ ਇਹਦਾ, ਠੀਕ ਹੈ। ਇਹ ਬਾਟਮ ਦਾ ਵਰਕ ਆਉਣਾ, ਇਹ ਬਾਟਮ ਦਾ ਵਰਕ ਆਉਣਾ, ਸਲੀਵਸ ਦਾ ਵਰਕ ਆਉਣਾ। ਪ੍ਰਾਈਸ ਰਹਿਣੀ ਹੈ ਸਿਰਫ ਇੱਕ ਹਜ਼ਾਰ, ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ, ਠੀਕ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ। ਅਗਲੇ ਸੂਟ ਤੁਹਾਨੂੰ ਦਿਖਾਵਾਂਗੇ ਕਾਟਨ ਦੇ ਵਿੱਚ। ਲਓ ਜੀ, ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਪ੍ਰਾਈਸ ਰਹਿਣੀ ਹੈ ਇਹਦੀ, ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ ਸੱਤ ਸੌ ਰੁਪਏ। ਦੇਖੋ ਜੀ, ਸਟੱਫ ਬਹੁਤ ਫਾਈਨ ਹੈ, ਸਿੰਧੀ ਵਰਕ ਦੇ ਵਿੱਚ ਰਹੂਗਾ ਜੀ। ਇੱਕ ਸੂਟ ਬਾਕੀ ਹੈ ਸਾਡੇ ਕੋਲੇ। ਸਲੀਵਸ ਵੀ ਮਿਲਣਗੀਆਂ ਜੀ ਇਹਦੇ ਵਿੱਚ ਤੁਹਾਨੂੰ ਬਣੀਆਂ ਹੋਈਆਂ। ਲਓ ਜੀ, ਇਹ ਸਲੀਵਸ ਦਾ ਵਰਕ ਮਿਲੂਗਾ। ਸਿਰਫ ਸੱਤ ਸੌ ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ। ਸਿੰਧੀ ਵਰਕ ਦੇ ਵਿੱਚ ਇਦਾਂ ਦੀਆਂ ਸਲੀਵਸ ਵਰਕ ਰਹੂਗਾ, ਕਾਟਨ ਸਟੱਫ ਹੈ ਜੀ। ਤੇ ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਕਾਟਨ ਦੇ ਹੋਰ ਸੂਟ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਵੀ ਕਾਟਨ ਦੇ ਵਿੱਚ ਹੀ ਆਣਾ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਪੂਰੀ ਸ਼ਰਟ ਦੇ ਉੱਪਰ ਰਹਿਣੇ ਆ ਜੀ ਫਲਾਵਰ। ਲਓ, ਪੂਰੀ ਸ਼ਰਟ ਦੇ ਉੱਪਰ ਫਲਾਵਰ ਰਹਿਣੇ ਆ ਜੀ। ਬਹੁਤ ਸੋਹਣੀ ਫਿਨਿਸ਼ਿੰਗ ਨਾਲ ਹੋਇਆ ਵਰਕ ਇਹਦਾ। ਇਹ ਵਾਲੇ ਆਉਣਾ ਜੀ ਸਲੀਵਸ ਤੇ ਕੰਮ, ਸਲੀਵਸ ਤੇ ਕੰਮ ਆਉਣਾ ਜੀ। ਪ੍ਰਾਈਸ ਰਹਿਣੀ ਹੈ ਜੀ ਸਾਢੇ ਸੱਤ ਸੌ, ਸਾਢੇ ਸੱਤ ਸੌ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਕਾਟਨ ਦਾ। ਲਓ, ਇੱਕ ਇਹਦੇ ਵਿੱਚ ਕਲਰ ਆਉਣਾ ਜੀ, ਇਹ ਕ੍ਰਸ਼ ਦੇ ਵਿੱਚ ਰੈਡੀ ਆ, ਪਾਊਡਰ ਬਲੂ ਕਲਰ ਆਊਗਾ। ਲਓ ਜੀ, ਪਾਊਡਰ ਬਲੂ ਕਲਰ ਦੇ ਵਿੱਚ ਆਉਣਾ ਤੇ ਇਹਦੀਆਂ ਸਲੀਵਸ ਰਹਿਣਗੀਆਂ ਜੀ। ਲਓ, ਇਹ ਸਲੀਵਸ ਦਾ ਵਰਕ ਮਿਲੂਗਾ ਤੁਹਾਨੂੰ, ਬਹੁਤ ਹੀ ਪਿਆਰਾ ਜਿਹਾ ਸਲੀਵਸ ਵਰਕ ਮਿਲਣਾ। ਪ੍ਰਾਈਸ ਰਹਿਣੀ ਹੈ ਸਾਢੇ ਸੱਤ ਸੌ, ਸਾਢੇ ਸੱਤ ਸੌ ਦੇ ਵਿੱਚ ਤੁਸੀਂ ਲੈ ਸਕਦੇ ਹੋ ਇਹ ਵਾਲਾ ਸੂਟ। ਇੱਕ ਆਊਗਾ ਜੀ, ਲਓ, ਪਿੰਕਿਸ਼ ਕਲਰ ਦੇ ਵਿੱਚ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਸਾਰੀ ਸ਼ਰਟ ਉੱਪਰ ਆਉਣੇ ਇਦਾਂ ਦੇ ਫਲਾਵਰ, ਬਹੁਤ ਪਿਆਰੇ ਜਿਹੇ ਫਲਾਵਰ ਬਣੇ ਹੋਏ ਆ। ਇਹਦਾ ਸਲੀਵਸ ਦਾ ਵਰਕ ਚੈੱਕ ਕਰਵਾ ਦਾਂ ਜੀ। ਇਹਦੀਆਂ ਸਲੀਵਸ ਇਦਾਂ ਬਣੀਆਂ ਹੋਈਆਂ, ਬਹੁਤ ਹੀ ਪਿਆਰੀਆਂ ਜੀਆਂ। ਪ੍ਰਾਈਸ ਇਹਦੀ ਵੀ ਸਾਢੇ ਸੱਤ ਸੌ ਰਹਿਣੀ ਹੈ ਜੀ। ਸ਼ਿਪਿੰਗ ਚਾਰਜ ਐਕਸਟਰਾ ਰਹਿਣ ਵਾਲਾ ਤੁਹਾਨੂੰ। ਇਹ ਵਾਲਾ ਕਲਰ ਚੈੱਕ ਕਰ ਲਓ ਜੀ ਇੱਕ, ਇਹ ਆਉਣਾ ਜੀ ਖਾਦੀ ਦੇ ਵਿੱਚ। ਕਲਰ ਬਹੁਤ ਪਿਆਰਾ ਜੀ, ਖਾਦੀ ਦੇ ਵਿੱਚ ਆਉਣਾ। ਸਾਰੀ ਸ਼ਰਟ ਉੱਪਰ ਰਹਿਣੇ ਆ ਫਲਾਵਰ ਤੇ ਸਲੀਵਸ ਦਾ ਵਰਕ ਮੈਂ ਤੁਹਾਨੂੰ ਚੈੱਕ ਕਰਵਾ ਦਿੰਦੀ ਆ ਜੀ। ਲਓ, ਇਹ ਆਉਣਾ ਜੀ ਸਲੀਵਸ ਦਾ ਵਰਕ, ਬਹੁਤ ਹੀ ਪਿਆਰਾ ਜਿਹਾ ਸਲੀਵਸ ਦਾ ਵਰਕ ਆਉਣਾ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ ਸਾਢੇ ਸੱਤ ਸੌ, ਸਾਢੇ ਸੱਤ ਸੌ ਦੇ ਵਿੱਚ ਤੁਸੀਂ ਲੈ ਸਕਦੇ ਹੋ ਇਹ ਵਾਲਾ ਸੂਟ ਸਾਡੇ ਕੋਲੋਂ, ਠੀਕ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ। ਲਓ, ਇਹ ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਇੰਗਲਿਸ਼ ਕਲਰ ਆਊਗਾ ਜੀ, ਠੀਕ ਹੈ ਜੀ। ਲਓ, ਪਾਊਡਰ ਬਲੂ ਜੀ ਕਲਰ ਦੀ ਸ਼ੇਡ ਚ ਆਣਾ। ਘੇਰਾ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਘੇਰਾ, ਉੱਪਰ ਨੈਕ ਬਣਿਆ ਹੋਇਆ, ਠੀਕ ਹੈ ਜੀ। ਨੈਕ ਬਣਿਆ ਹੋਇਆ, ਨੀਚੇ ਘੇਰਾ ਬਣਿਆ ਹੋਇਆ, ਬਹੁਤ ਜ਼ਿਆਦਾ ਪਿਆਰਾ ਘੇਰਾ ਨੈਕ ਬਣਿਆ ਹੋਇਆ। ਤੇ ਇਹ ਵਾਲੀ ਰਹਿਣੀ ਆ ਜੀ ਸਲੀਵਸ ਦਾ ਵਰਕ, ਠੀਕ ਹੈ। ਸਲੀਵਸ ਤੇ ਆਣਾ, ਸਿਰਫ ਪ੍ਰਾਈਸ ਇਹਦੀ ਨੌ ਸੌ ਰੁਪਏ ਰਹਿਣੀ ਹੈ। ਇੱਕ ਸੂਟ ਬਾਕੀ ਹੈ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਦੇ ਵਿੱਚ, ਸਿਰਫ ਨੌ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ।
ਤੇ ਇਸ ਤੋਂ ਅਗਲੇ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਲਓ ਜੀ, ਸਟੱਫ ਬਿਲਕੁਲ ਫਾਈਨ ਹੈ, ਨਿਊ ਸਟੱਫ ਹੈ ਜੀ, ਫਾਈਨ ਸਟੱਫ ਹੈ, ਡਬਲ ਟੋਨ ਦੇ ਵਿੱਚ ਰਹਿਣਾ ਸਟੱਫ। ਘੇਰਾ ਬਣਿਆ ਹੋਇਆ ਜੀ ਚੌਵੀ ਇੰਚ ਤੱਕ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਉੱਪਰ ਵੀ ਨੈਕ ਆ ਤੇ ਤਰਤਾਲੀ ਇਹਦੀ ਲੈਂਥ ਰਹਿਣ ਵਾਲੀ ਹੈ ਸੂਟ ਦੀ, ਤਰਤਾਲੀ ਤੱਕ ਲੈਂਥ ਆ। ਨੈਕ ਬਣਿਆ ਹੋਇਆ ਜੀ ਵੀ ਨੈਕ, ਬਹੁਤ ਪਿਆਰਾ ਜਿਹਾ ਦੇਖੋ ਫਿਨਿਸ਼ਿੰਗ ਨਾਲ ਪੂਰਾ ਵਰਕ ਹੋਇਆ, ਬਹੁਤ ਪਿਆਰਾ ਘੇਰਾ ਬਣਿਆ ਹੋਇਆ। ਇਹ ਰਹਿਣਾ ਜੀ ਇਹਦੀਆਂ ਸਲਵਾਰ ਦਾ ਵਰਕ, ਇਹ ਰਹਿਣਾ ਜੀ ਬਾਟਮ, ਇਹ ਰਹਿਣਾ ਜੀ ਇਹਦੇ ਸਲੀਵਸ ਦਾ ਵਰਕ, ਠੀਕ ਹੈ ਜੀ। ਇਹ ਰਹਿਣਾ ਬਾਟਮ ਦਾ ਵਰਕ। ਪੂਰਾ ਫੁੱਲ ਹੈਵੀ ਸੂਟ ਆ। ਪ੍ਰਾਈਸ ਰਹਿਣੀ ਇਹਦੀ ਨੌ ਸੌ ਰੁਪਏ। ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਕਲਰ ਬਹੁਤ ਪਿਆਰਾ ਜਿਹਾ ਰਹਿਣ ਵਾਲਾ ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਲਓ ਜੀ, ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਇਹ ਸੂਟ ਉੱਪਰ ਵਰਕ ਹੋਇਆ ਜੀ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਚੈੱਕ ਕਰਵਾ ਦਾਂ ਜੀ ਮੈਂ। ਲਓ ਜੀ, ਇੱਕ ਕਲਰ ਆਉਣਾ ਜੀ ਇਹਦੇ ਵਿੱਚ ਬਲੈਕ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਸੂਟ ਰਹਿਣ ਵਾਲਾ। ਚੈੱਕ ਕਰੋ ਜੀ ਇਹਦਾ ਘੇਰਾ, ਘੇਰਾ ਬਹੁਤ ਪਿਆਰਾ ਬਣਿਆ ਹੋਇਆ, ਬਲੈਕ ਦੇ ਵਿੱਚ ਆਉਣਾ, ਵੀ ਨੈਕ ਬਣਿਆ ਹੋਇਆ ਬਹੁਤ ਪਿਆਰਾ, ਤਰਤਾਲੀ ਇਹਦੀ ਰਹਿਣੀ ਹੈ ਲੈਂਥ, ਸਲੀਵਸ ਦਾ ਵਰਕ ਹੈ ਜੀ, ਠੀਕ ਹੈ ਜੀ। ਇਹ ਵਾਲਾ ਰਹਿਣਾ ਜੀ ਇਹਦੀ ਸਲਵਾਰ ਦਾ ਵਰਕ, ਠੀਕ ਹੈ ਜੀ। ਪ੍ਰਾਈਸ ਰਹਿਣੀ ਹੈ ਸਿਰਫ ਇਹਦੀ ਨੌ ਸੌ ਰੁਪਏ। ਨੌ ਸੌ ਦੇ ਵਿੱਚ ਤੁਸੀਂ ਪੂਰਾ ਫੁੱਲ ਹੈਵੀ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਜਾਰਜੱਟ ਦੇ ਵਿੱਚ ਰਹਿਣਾ, ਆਰੀ ਵਰਕ ਦਾ ਸੂਟ ਰਹੂਗਾ ਜੀ। ਇਹ ਜਾਰਜੱਟ ਦੇ ਵਿੱਚ ਰਹਿਣਾ, ਮਹਿੰਦੀ ਕਲਰ ਹੈ ਜੀ, ਬਹੁਤ ਪਿਆਰਾ ਜਿਹਾ, ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ ਇਹ ਵਾਲਾ ਸੂਟ ਦਾ। ਨੈਕ ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਵਰਕ ਦੀ ਫਿਨਿਸ਼ਿੰਗ ਦੇਖੋ ਤੇ ਇਹ ਵਾਲਾ ਪੂਰਾ ਫਲਾਵਰ ਆਉਣੇ ਸ਼ਰਟ ਦੇ ਵਿੱਚ, ਜਾਰਜੱਟ ਦੇ ਵਿੱਚ ਰੈਡੀ ਹੈ ਜੀ। ਤੇ ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਪੂਰੀਆਂ ਫੁੱਲ ਹੈਵੀ ਸਲੀਵਸ। ਇਹ ਸਲੀਵਸ ਦਾ ਕੰਮ ਹੋਇਆ ਜੀ ਇਹਦੇ ਉੱਪਰ, ਦੇਖੋ ਚੈੱਕ ਕਰੋ, ਸਲੀਵਸ ਦਾ ਕੰਮ ਹੈ। ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਬਹੁਤ ਹੀ ਸੋਹਣਾ ਜਿਹਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਪੂਰਾ ਫੁੱਲ ਹੈਵੀ ਰਹਿਣ ਵਾਲਾ ਸੂਟ। ਚੈੱਕ ਕਰੋ ਜੀ, ਇੱਕ ਇਹ 'ਚ ਮਹਿੰਦੀ ਕਲਰ ਹੈ ਤੇ ਜਾਰਜਟ ਦੇ ਉੱਪਰ ਰੈਡੀ ਆ। ਬਾਕੀ ਤੁਹਾਨੂੰ ਪਤਾ ਵੀ ਜਾਰਜਟ ਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਇੱਕ ਕਲਰ ਮਿਲੂ ਤੁਹਾਨੂੰ ਇਹਦੇ ਵਿੱਚ ਬਲੈਕ, ਸਿਰਫ ਸਾਢੇ ਅੱਠ ਸੌ ਦੀ ਪ੍ਰਾਈਸ ਰਹਿਣੀ ਹੈ ਵਾਲੇ ਸੂਟ ਦੀ। ਲਓ ਜੀ, ਇਹ ਵੀ ਜਾਰਜਟ ਦੇ ਉੱਪਰ ਰੈਡੀ ਹੈ, ਬਲੈਕ ਕਲਰ ਦੇ ਵਿੱਚ ਆਉਣਾ, ਪੂਰਾ ਫੁੱਲ ਹੈਵੀ ਬਣਿਆ ਹੋਇਆ ਨੈਕ, ਬਹੁਤ ਹੀ ਪਿਆਰਾ ਜਿਹਾ ਨੈਕ ਹੈ ਜੀ। ਦੇਖੋ ਜੀ, ਇਹ ਪੂਰੀਆਂ ਫੁੱਲ ਹੈਵੀ ਰਹਿਣੀਆਂ ਇਹਦੀਆਂ ਸਲੀਵਸ, ਠੀਕ ਹੈ ਜੀ। ਜਰੀ ਵਰਕ ਹੋਇਆ ਜੀ ਇਹਦੇ ਉੱਪਰ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ ਸਾਡੇ ਕੋਲ ਬਲੈਕ ਕਲਰ ਦੇ ਵਿੱਚ। ਅਗਲੇ ਸੂਟ ਦੇਖੋ ਜੀ, ਇਹ ਵਾਲਾ ਸੂਟ ਤੁਹਾਨੂੰ ਮਿਲੂਗਾ ਨੀਡਲ ਵਰਕ ਦੇ ਵਿੱਚ।
ਲਓ ਚੈੱਕ ਕਰੋ ਜੀ, ਵਿਕੋਸ ਔਰਗੈਂਜਾ ਤੇ ਰੈਡੀ ਆ। ਪੂਰੀ ਸ਼ਰਟ ਉੱਪਰ ਛੋਟੇ ਛੋਟੇ ਆਉਣੇ ਆ ਫਲਾਵਰ, ਪੂਰੀ ਸ਼ਰਟ ਤੇ ਆਉਣੇ ਆ ਫਲਾਵਰ ਇਹਦੇ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ। ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ ਦਾ ਵਰਕ ਰਹੂਗਾ ਜੀ, ਠੀਕ ਹੈ ਜੀ। ਸਲੀਵਸ ਦਾ ਵਰਕ ਮਿਲੂਗਾ ਤੇ ਫਰੰਟ ਵਰਕ ਮਿਲੂਗਾ ਤੁਹਾਨੂੰ ਇਹਦੇ ਉੱਪਰ। ਤੇ ਪ੍ਰਾਈਸ ਇਹਦੀ ਸਲਵਾਰ ਦਾ ਵਰਕ ਵੀ ਮਿਲਣ ਵਾਲਾ ਤੁਹਾਨੂੰ, ਸਲਵਾਰ ਦੇ ਉੱਪਰ ਵੀ ਵਰਕ ਆਊਗਾ ਜੀ। ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਸਿਰਫ ਪੰਦਰਾਂ ਸੌ ਦੇ ਵਿੱਚ ਸੂਟ ਲੈ ਸਕਦੇ ਹੋ ਸਾਡੇ ਕੋਲੋਂ ਹੀ। ਦੇਖੋ ਜੀ, ਪੂਰੀ ਸ਼ਰਟ ਉੱਪਰ ਨੀਡਲ ਵਰਕ ਹੋਇਆ ਜੀ। ਪੰਦਰਾਂ ਸੌ ਦੇ ਵਿੱਚ ਤੁਸੀਂ ਲੈ ਸਕਦੇ ਹੋ ਇਹ ਵਾਲਾ ਸੂਟ ਸਾਡੇ ਕੋਲੋਂ। ਬਹੁਤ ਹੀ ਪਿਆਰਾ ਜਿਹਾ ਇੰਗਲਿਸ਼ ਕਲਰ ਦੇ ਵਿੱਚ ਰਹਿਣਾ, ਕੋਈ ਵੀ ਮੇਰੀ ਭੈਣ ਇਹਨੂੰ ਰੈਡੀ ਕਰ ਸਕਦੀ ਹੈ, ਬਣਾ ਸਕਦੀ ਹੈ। ਤੇ ਅਗਲਾ ਸੂਟ ਇਹ ਵੀ ਕਿਸੇ ਕਸਟਮਰ ਦਾ ਰੈਡੀ ਹੋਇਆ ਜੀ। ਐਦਾਂ ਦੇ ਸੂਟ ਤੁਸੀਂ ਵੀ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ ਨੀਡਲ ਵਰਕ ਦੇ ਵਿੱਚ। ਇਹ ਬਰਬਰੀ ਦੇ ਉੱਪਰ ਰੈਡੀ ਹੋਇਆ, ਚੈੱਕ ਕਰੋ। ਇਹ ਬਰਬਰੀ ਦੇ ਉੱਪਰ ਰੈਡੀ ਹੋਇਆ ਜੀ ਸੂਟ। ਦੇਖੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਫਿਨਿਸ਼ਿੰਗ ਦੇਖ ਦੇਖ ਸਕਦੇ ਹੋ ਤੁਸੀਂ ਵਰਕ ਦੀ, ਦੇਖੋ ਜੀ ਫਿਨਿਸ਼ਿੰਗ ਦੇਖੋ ਜੀ, ਠੀਕ ਹੈ ਜੀ। ਇਹ ਵੀ ਕਿਸੇ ਮੇਰੀ ਭੈਣ ਦਾ ਸੀ ਨੀਡਲ ਵਰਕ ਹੋਇਆ ਸੂਟ। ਲਓ ਤੁਸੀਂ ਵੀ ਐਦਾਂ ਦੇ ਸੂਟ ਕਰਵਾ ਸਕਦੇ ਹੋ ਸਾਡੇ ਕੋਲੋਂ ਰੈਡੀ। ਵਿਕੋਸ ਔਰਗੈਂਜਾ ਤੇ ਰੈਡੀ ਹੈ ਜੀ ਇਹ ਵੀ ਸੂਟ ਮਹਿੰਦੀ ਕਲਰ ਦੇ ਵਿੱਚ। ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ ਜੀ ਮਹਿੰਦੀ ਦੇ ਵਿੱਚ। ਵਰਕ ਦੀ ਫਿਨਿਸ਼ਿੰਗ ਦਿਖਾ ਦਈਏ ਤੁਹਾਨੂੰ ਨਜ਼ਦੀਕ ਤੋਂ ਜੀ, ਠੀਕ ਹੈ ਜੀ। ਇਸ ਤੋਂ ਅਗਲਾ ਸੂਟ ਰਹਿਣਗੇ, ਇੱਕ ਦੋ ਸੂਟ ਬਾਕੀ ਹੈ ਜੀ ਸਾਡੇ ਕੋਲ। ਇਹਦੇ ਨਾਲ ਅਸੀਂ ਬਾਟਮ ਲਗਾਈ ਹੈ। ਹੁਣ ਕਈ ਭੈਣਾਂ ਨੂੰ ਬਾਟਮ ਚਾਹੀਦੀ ਸੀਗੀ ਵੀ ਬਾਟਮ ਦੇ ਨਾਲ ਦਿਓ ਜੀ ਸੂਟ ਇਹ। ਲਓ ਜੀ, ਇਹ ਫੁਲਕਾਰੀ ਵਰਕ ਦੇ ਸੂਟ ਹੈ। ਇਹਦੇ ਨਾਲ ਤੁਸੀਂ ਕੁਝ ਵੀ ਰੈਡੀ ਕਰ ਲਓ, ਲਹਿੰਗਾ ਰੈਡੀ ਕਰ ਲਓ, ਘੱਗਰਾ ਰੈਡੀ ਕਰ ਲਓ ਜਾਂ ਸਲਵਾਰ ਰੈਡੀ ਕਰ ਲਓ। ਦੇਖੋ ਬਹੁਤ ਪਿਆਰਾ ਪੂਰਾ ਫਰੰਟ ਉੱਪਰ ਵਰਕ ਹੋਣਾ ਜੀ ਇਹਦਾ, ਪੂਰੀ ਫਰੰਟ ਤੇ ਵਰਕ ਹੈ ਜੀ। ਇਹ ਰਹਿਣੀ ਆ ਸਲੀਵਸ ਤੇ ਇਹ ਨਾਲ ਰਹਿਣੀ ਆ ਜੀ ਇਹਦੇ ਬਾਟਮ, ਮੈਚਿੰਗ ਬਾਟਮ ਲਗਾਈ ਹੈ ਜੀ ਅਸੀਂ ਇਹਦੇ ਨਾਲ। ਤੇ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਇਹਦੀ ਬਾਰਾਂ ਸੌ ਰੁਪਏ ਦੇ ਵਿੱਚ ਬਾਟਮ ਦੇ ਨਾਲ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲ, ਠੀਕ ਹੈ ਜੀ। ਬਾਟਮ ਦੇ ਨਾਲ ਬਾਰਾਂ ਸੌ ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ ਫੁਲਕਾਰੀ ਵਰਕ ਦੇ ਵਿੱਚ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਉਣੇ ਆ, ਲਓ ਇੱਕ ਦੋ ਕਲਰ ਬਾਕੀ ਜੀ ਸੀ ਸਾਡੇ ਕੋਲ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਖਾਦੀ ਦੇ ਉੱਪਰ ਰੈਡੀ ਹੈ, ਇਹ ਖਾਦੀ ਉੱਪਰ ਰੈਡੀ ਹੈ। ਸਲੀਵਸ ਦਾ ਪੂਰਾ ਫੁੱਲ ਹੈਵੀ ਵਰਕ ਹੈ ਜੀ। ਤੇ ਇਹ ਆਉਣਾ ਜੀ ਘੇਰੇ ਦਾ ਵਰਕ। ਲਓ ਇਹ ਘੇਰੇ ਦਾ ਵਰਕ ਚੈੱਕ ਕਰੋ, ਇਹ ਘੇਰੇ ਦਾ ਵਰਕ ਚੈੱਕ ਕਰੋ ਜੀ, ਪੂਰਾ ਫੁੱਲ ਹੈਵੀ ਘੇਰਾ ਬਣਿਆ ਹੋਇਆ ਇਹਦਾ। ਇਹ ਤੁਸੀਂ ਵੀ ਸਾਡੇ ਕੋਲੋਂ ਲੈ ਸਕਦੇ ਹੋ ਮੈਚਿੰਗ ਸੂਟ, ਐਦਾਂ ਮੈਚਿੰਗ ਸੂਟ ਲੈ ਸਕਦੇ ਹੋ। ਇਹ ਬਾਟਮ ਰਹਿਣੀ ਹੈ ਇਹਦੀ, ਸਿਰਫ ਬਾਰਾਂ ਸੌ ਦੇ ਵਿੱਚ ਲੈ ਸਕਦੇ ਹੋ ਤੁਸੀਂ। ਤੇ ਇੱਕ ਲੈ ਸਕਦੇ ਹੋ ਰੈੱਡ ਕਲਰ ਵਿੱਚ। ਲਓ ਰੈੱਡ ਕਲਰ ਦੇ ਵਿੱਚ ਵੀ ਤੁਹਾਨੂੰ ਨਾਲ ਹੀ ਬਾਟਮ ਮਿਲੂਗੀ ਰੈੱਡ ਕਲਰ ਦੀ, ਤੇ ਬਾਰਾਂ ਸੌ ਰੁਪਏ ਸੂਟ ਦੀ ਪ੍ਰਾਈਸ ਰਹਿਣੀ ਆ।
ਫੁਲਕਾਰੀ ਵਰਕ ਦੇ ਵਿੱਚ ਰੈਡੀ ਆ ਜੀ ਪੂਰਾ ਫੁੱਲ ਹੈਵੀ ਸੂਟ। ਲਓ ਜੀ, ਬਹੁਤ ਪਿਆਰਾ ਸੂਟ ਰਹਿਣਾ ਤੇ ਨਾਲ ਲੈ ਲਓ ਰੈੱਡ ਕਲਰ ਦੀ ਬਾਟਮ। ਬਹੁਤ ਪਿਆਰਾ ਸੂਟ ਬਣਨਾ ਫੁਲਕਾਰੀ ਦੇ ਵਿੱਚ ਤੇ ਪ੍ਰਾਈਸ ਦੇ ਰਿਹਾ ਸਿਰਫ ਤੁਹਾਨੂੰ ਬਾਰਾਂ ਸੌ ਦੇ ਵਿੱਚ। ਇਹ ਸਨ ਅੱਜ ਦੇ ਸਾਡੇ ਸੂਟ ਬੁਟੀਕ ਵਰਕ ਦੇ। ਇਹਨਾਂ ਵਿੱਚ ਜਿਹੜਾ ਸੂਟ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।